ਸਤਿ ਸ੍ਰੀ ਅਕਾਲ, ਮੈਂ Dharma Haryau ਤੇ ਤੁਸੀਂ ਵੇਖ ਰਹੇ ਹੋ Rang Punjab De YouTube channel. ਸੋ ਦੋਸਤੋ, ਕਬੱਡੀ ਦਾ ਸੀਜ਼ਨ ਚੱਲ ਰਿਹਾ ਹੈ, ਵੱਡੇ ਤੋਂ ਵੱਡੇ ਕਬੱਡੀ ਕੱਪ ਨੇ ਜਿਹੜੇ ਉਹ ਪੰਜਾਬ ਦੀ ਧਰਤੀ ਤੇ ਕਰਵਾਏ ਜਾ ਰਹੇ ਨੇ ਤੇ ਜਿਨ੍ਹਾਂ ਦੇ ਵਿੱਚੋਂ ਇੱਕ ਮਾਲਵੇ ਦਾ ਵੱਡਾ ਤੇ ਇੱਕ ਧਾਕੜ ਕਬੱਡੀ ਕੱਪ ਹੈ ਸਿਹਾਲ ਪਿੰਡ ਦਾ, ਜ਼ਿਲ੍ਹਾ ਸੰਗਰੂਰ ਦਾ, ਜੋ ਕਿ ਦਿੜਬੇ ਦੇ ਲਾਗੇ ਕਰਕੇ ਪਿੰਡ ਹੈ ਸਿਹਾਲ ਪਿੰਡ। ਮੇਰਾ ਖਿਆਲ ਹੈ ਵੀ ਹਰ ਇੱਕ ਦਰਸ਼ਕ ਨੂੰ, ਕਬੱਡੀ ਪ੍ਰੇਮੀ ਨੂੰ ਉਡੀਕ ਰਹਿੰਦੀ ਹੈ ਕਿ ਕਦੋਂ ਹੋਣਾ ਇਹ ਟੂਰਨਾਮੈਂਟ। ਇਹ ਟੂਰਨਾਮੈਂਟ ਜਿਹੜਾ 1 ਫਰਵਰੀ 2025 ਤੇ ਕੀ ਕੀ ਪ੍ਰਬੰਧ, ਕਿੱਦਾਂ ਦੇ ਪਲੇਅਰ ਹੋਣਗੇ, ਸਾਡੇ ਨਾਲ ਸਾਰੀ ਜਿਹੜੀ ਮੈਨੇਜਮੈਂਟ ਕਮੇਟੀ ਉਹ ਮੌਜੂਦ ਹੈ। ਆਪਾਂ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਸਾਡੇ ਨਾਲ ਡਾਕਟਰ ਮੱਘਰ ਸਿਹਾਲ ਜੀ, ਜੋ ਕਿ ਮੁੱਖ ਪ੍ਰਬੰਧਕ ਨੇ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਧੰਨਵਾਦ Rang Punjab channel ਦਾ ਸਾਡੇ ਪਿੰਡ ਆਉਣ ਤੇ।
ਜੀ ਡਾਕਟਰ ਸਾਹਿਬ, ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਇਸ ਵਾਰੀ? ਸਭ ਤੋਂ ਪਹਿਲਾਂ ਤਾਂ ਲੋਕਾਂ ਨੂੰ ਇਹ ਰਹਿੰਦਾ ਵੀ ਸਿਹਾਲ ਦਾ ਕਬੱਡੀ ਕੱਪ ਆ ਗਿਆ, ਕਿਉਂਕਿ ਬੜਾ ਉਤਸ਼ਾਹ ਹੁੰਦਾ ਹੈ। ਮੁਬਾਰਕਾਂ ਨੇ ਤੁਹਾਡੇ ਲਈ ਕਿ ਥੋੜ੍ਹੇ ਸਮੇਂ ਦੇ ਵਿੱਚ ਹੀ ਤੁਹਾਡਾ ਜਿਹੜਾ ਕਬੱਡੀ ਕੱਪ ਹੈ, ਉਹ ਜਿਹੜੇ ਸ਼ੁਮਾਰ ਕਬੱਡੀ ਕੱਪ, ਉੱਚ ਪੱਧਰ ਦੇ ਕਬੱਡੀ ਕੱਪ ਹੁੰਦੇ ਨੇ, ਵੱਡੇ ਬਜਟ ਦੇ ਕਬੱਡੀ ਕੱਪ ਹੁੰਦੇ ਨੇ, ਉਹਨਾਂ ਦੇ ਵਿੱਚ ਤੁਹਾਡਾ ਜਿਹੜਾ ਕਬੱਡੀ ਕੱਪ ਆ ਗਿਆ ਹੈ ਨਾ, ਦਰਸ਼ਕਾਂ ਨੂੰ ਉਡੀਕ ਰਹਿੰਦੀ ਹੈ। ਤੇ ਦਰਸ਼ਕਾਂ ਵਾਸਤੇ ਇਸ ਵਾਰੀ ਤੁਸੀਂ ਕਿਹੜੀਆਂ-ਕਿਹੜੀਆਂ ਟੀਮਾਂ ਨੇ ਜਿਹੜੀਆਂ ਉਹ ਬੁੱਕ ਕੀਤੀਆਂ ਤੇ ਉਹਨਾਂ ਦੇ ਵਿੱਚ ਕਿਹੜੇ-ਕਿਹੜੇ ਪਲੇਅਰ ਹੋਣਗੇ?
ਸਾਡੀਆਂ ਤਿਆਰੀਆਂ ਮੁਕੰਮਲ ਨੇ ਜੀ, ਟੌਪ ਦੀਆਂ 8 ਟੀਮਾਂ ਹੋਣਗੀਆਂ ਸਾਰੇ ਬ੍ਰਾਂਡਡ ਖਿਡਾਰੀ ਹੋਣਗੇ ਜਿਵੇਂ ਅੱਜ ਕੱਲ੍ਹ ਟ੍ਰੈਂਡ ਹੈ, ਸੀਲੂ ਲਾ ਲਓ, ਪਾਲਾ, ਦੁੱਲਾ ਕਮਬੈਕ ਕਰ ਰਹੇ ਨੇ, ਤੇ ਹਨੀ ਪੰਡਤ ਤੇ ਆਪਣਾ ਅੰਬਾ ਸੁਰ ਸਿੰਘ ਵਾਲਾ, ਜੱਗੂ ਹਾਕਮ ਵਾਲੀਆ, ਦੀਪ ਦਬੁਰਜੀ, ਟੋਟਲੀ ਜਾਦਾ ਸੁਰਖਪੁਰੀਆ ਲਾ ਲਓ, ਬਿਨੇ ਖੱਤਰੀ ਲਾ ਲਓ, ਦੀਪ ਕਾਸੀਪੁਰੀਆ, ਜਿੰਨੇ ਵੀ ਆਪਣੇ ਚੋਟੀ ਦੇ ਪਲੇਅਰ ਨੇ ਸਾਰੇ ਜਣੇ ਖੇਡਣ ਇੱਥੇ।
ਜੀ, ਜੀ। ਟੀਮਾਂ ਕਿਹੜੀਆਂ ਕਿਹੜੀਆਂ ਬਣੀਆਂ ਨੇ ਜੀ?
ਤੇ ਪ੍ਰਿਆਸ ਸਾਗਰਪੁਰ ਹੋਰਾਂ ਦੀ ਟੀਮ ਹੈ, ਸਾਗਰਪੁਰ ਬੁੱਕ ਹੈ, ਗੁਰਦਾਸਪੁਰ ਲਾਈਨਜ਼ ਬੁੱਕ ਹੈ।
ਪਲੇਅਰ ਕਿਹੜੇ ਨਾਲ ਉਹ ਵੀ ਦੱਸ ਦਿਓ ਜੀ।
ਮਾਝੇ ਦੀ ਸਾਗਰਪੁਰ 'ਚ ਤੁਹਾਨੂੰ ਪਤਾ ਹੀ ਆਪਣਾ ਜਿਹੜੇ ਖੇਡਣਾ ਉਹਨਾਂ ਨੇ, ਸਾਗਰਪੁਰ ਦੀ ਟੀਮ ਸਾਜੀ ਹੋਰਾਂ ਦੀ ਆ ਗਈ ਸਾਰੀ, ਹਰਿਆਣੇ ਦੀ ਸੀਲੂ ਹੋਰਾਂ ਦੀ ਟੀਮ ਆ ਗਈ, ਤੇ ਦਿੜਬੇ ਦੀ ਟੀਮ ਸਾਡੀ ਵਧੀਆ ਖੇਡੂਗੀ ਇਸ ਵਾਰ। ਮਣੀ ਸਮਾਣੇ ਹੋਰੀ ਆ ਗਏ, ਆਪਣਾ ਹਸਿਆਰੇ ਬੋਪਰ ਹੋਰੀ ਆ ਗਏ, ਟੋਟਲੀ ਜਿਹੜੀ ਵਧੀਆ ਟੀਮ ਹੋਊਗੀ। ਲੂਦਰ ਲਾ ਲਓ, ਆਪਣਾ ਮਨ ਸਿੰਘ ਡੁਲਟ ਲਾ ਲਓ ਦਿੜਬੇ 'ਚ ਆ ਗਏ, ਤੇ ਸਰਾਲਾ ਰਾਊਆਂ ਟੀਮ 'ਚ ਆਪਣਾ ਪਾਲਾ ਦੁੱਲਾ ਆ ਗਿਆ, ਤੇ ਬਾਗੀ ਪਰਮਜੀਤ ਪੁਰੀਆ, ਹਨੀ ਪੰਡਤ, ਬਾਕੀ ਉਹਨਾਂ ਦੇ ਨਾਲ ਜਿਹੜੀ ਸੈਟਿੰਗ ਆ ਉਹਨਾਂ ਦੀ ਟੀਮ ਸਾਰੀ ਟੋਪਰ ਟੀਮ ਉਹ ਵੀ ਖੇਡਣੀ ਹੈ। ਏਕਮਾ ਟੂਰ ਨੇ ਵੀ ਖੇਡਣਾ ਇਸ ਵਾਰ ਤੇ ਬਾਕੀ ਆ ਗਈ ਗੱਲ ਆਪਣੀ ਦੂਸਰੀ ਮਾਝੇ ਦੀ ਟੀਮ 'ਚ, ਮਾਝੇ ਦੀ ਟੀਮ ਦੇ ਵਿੱਚ ਮੰਨੇ ਲਾਲਪੁਰੀ ਹੋਰੀ ਲੈ ਕੇ ਜਿਹੜੀ ਉੱਧਰ ਦੀ ਕਰੀਮ ਆ ਸਾਰੀ ਉਹਨਾਂ ਨੇ ਖੇਡਣਾ।
ਜੀ। ਜੀ। ਸੋ ਇੱਕ ਬਾਈ ਨਾ ਹੋਰ ਹੈ ਜਿਹੜੀ ਤੁਹਾਡੇ ਟੂਰਨਾਮੈਂਟ ਦੀ ਵੱਖਰੀ ਗੱਲ ਹੈ, ਉਹ ਤੁਸੀਂ ਆਪਣੇ ਪਿਤਾ ਜੀ ਸਰਦਾਰ ਜਰਨੈਲ ਸਿੰਘ ਜੀ, ਮਾਤਾ ਸੁਰਜੀਤ ਕੌਰ ਜੀ, ਹਨਾ, ਤੇ ਉਹਨਾਂ ਦੀ ਯਾਦ ਨੂੰ ਸਮਰਪਿਤ ਹੁੰਦਾ ਹਰ ਸਾਲ ਟੂਰਨਾਮੈਂਟ ਜਿਹੜਾ ਹੁੰਦਾ ਹੈ ਨਾ, ਕਿ ਮਾਤਾ ਪਿਤਾ ਦੀ ਯਾਦ ਹਮੇਸ਼ਾ ਮਨ ਦੇ ਵਿੱਚ ਬਣੀ ਰਹਿੰਦੀ ਹੈ। ਤੇ ਇਹ ਮਨ ਦੇ ਵਿੱਚ ਕਿਵੇਂ ਆਉਂਦਾ ਹੈ?
ਮਨ ਦੇ ਵਿੱਚ ਐਂ ਹੁੰਦਾ ਵੀ ਜਿਹੜਾ ਅਸੀਂ ਛੋਟੇ ਲੈਵਲ 'ਤੇ ਕੱਪ ਨੂੰ ਵੱਡੇ ਲੈਵਲ 'ਤੇ ਲੈ ਗਏ, ਉਸ ਦਾ ਕਾਰਨ ਇਹ ਹੁੰਦਾ, ਇੱਕ ਤਾਂ ਮਾਂ ਬਾਪ ਦੇ ਨਾਂ 'ਤੇ ਟੂਰਨਾਮੈਂਟ ਆ, ਅਸੀਂ ਪਰਚੀਆਂ ਜ਼ਿਆਦਾ ਨਹੀਂ ਕੱਟ ਸਕਦੇ। ਇੱਕੋ ਇੱਕ ਟੂਰਨਾਮੈਂਟ ਆ ਜਿਹੜੀ ਇੱਕ ਕਾਪੀ ਦੇ ਟੂਰਨਾਮੈਂਟ ਅਸੀਂ ਕਰਵਾਉਂਦੇ ਹਾਂ ਸਿਹਾਲ ਕੱਪ ਦਾ ਬਸ, ਕਿਉਂਕਿ ਜਿੰਨੇ ਸਾਡੇ ਬੰਦੇ ਨੇ ਜਿਹੜੇ ਨਾਲ ਖੜੇ ਨੇ ਸਾਰੇ ਕਰੀਬੀ ਨੇ, ਬਸ ਇਹ ਫੋਨ ਦੀ ਪਰਚੀਆਂ ਕੱਟਦੇ ਆ ਸਾਰੀਆਂ। ਬਾਕੀ ਲੋਕਾਂ ਲਈ ਪੂਰਾ ਪ੍ਰਬੰਧ ਹੈ, ਕੋਈ ਦਿੱਕਤ ਨਹੀਂ ਹੈਗੀ। ਵੱਡੀਆਂ ਟੀਮਾਂ ਖੇਡਣਗੀਆਂ, ਵਧੀਆ ਟੀਮਾਂ ਨੇ ਸਾਰੀਆਂ। ਜੰਗੀਆਂ ਟੀਮ ਰਹਿ ਗਈ ਸੀ ਆਪਣੀ, ਉਹਦੇ ਵਿੱਚ ਵੀ ਟੌਪ ਦੇ ਪਲੇਅਰ ਨੇ ਅੰਬਾ ਸੁਰ ਸਿੰਘ ਹੋਰੀ ਸਾਰੀ ਖੇਡਣੇ। ਹਾਕਮ ਵਾਲਾ ਟੀਮ ਹੋਈ ਆ ਜਿਹੜੀ ਆਪਣੀ, ਉਹਦੇ ਵਿੱਚ ਵੀ ਸਾਰੀ ਪਲੇਅਰ ਵਧੀਆ ਟੌਪ ਦੇ ਪਲੇਅਰ ਖੇਡਣਗੇ ਇਸ ਵਾਰ।
ਅੱਛਾ, ਇੱਕ ਬਾਈ ਇਹ ਹੁੰਦਾ ਨਾ ਆਪਣੇ ਟੂਰਨਾਮੈਂਟ ਤੇ ਮੇਰਾ ਖਿਆਲ ਹੈ ਵੀ 2-3 ਸਾਲ ਤੋਂ ਆਰਨੇ ਦਾ ਅਖਾੜਾ ਹੀ ਹੁੰਦਾ, ਇਹੀ ਕਿਉਂ? ਇਹ ਦਰਸ਼ਕਾਂ ਦੀ ਡਿਮਾਂਡ ਹੁੰਦੀ ਹੈ ਜਾਂ ਤੁਹਾਡੇ ਮਨ ਦੇ ਵਿੱਚ ਹੁੰਦਾ ਹੈ?
ਨਹੀਂ, ਲੋਕਾਂ ਦੀ ਡਿਮਾਂਡ ਵੀ ਹੈਗੀ ਆਰਨੇਤ ਦੀ। ਬਾਕੀ ਸਾਡੇ ਨਾਲ ਜੁੜੇ ਹੋਏ ਨੇ ਕੁਛ ਆਰਨੇਤ ਨਾਲ ਘਰ ਵਾਲਾ ਕੰਮ ਹੋ ਗਿਆ, ਕਹਿੰਦਾ ਅਖਾੜਾ ਮੈਂ ਹੀ ਲਾਉਣਾ, ਤਾਂ ਉਹ ਤਾਂ ਪੱਕੀ ਹੈ ਇਸ ਤੋਂ ਬਾਅਦ। ਇੱਕ ਪ੍ਰਬੰਧਕ ਤੌਰ ਤੇ ਵੀ ਨਾਲ ਅਜੇ ਤੱਕ ਸਾਡੇ ਟੂਰਨਾਮੈਂਟ ਦੱਸਿਆ ਵੀ ਉਹਨਾਂ ਨੇ ਸਾਡੇ ਤੋਂ ਪੈਸੇ ਖੋਲ ਕੇ ਨਹੀਂ ਲੈ ਕੇ ਜਾਂਦਾ ਕਦੇ ਵੀ। ਆਪਣਾ ਟੂਰਨਾਮੈਂਟ ਸਮਝਦਾ, ਇਸ ਕਰਕੇ ਫਿਰ ਆਰਨੇਤ ਫਿਰ ਅੱਗੇ ਉਹਨੂੰ ਤਰਜੀਹ ਦੇਣੀ ਪੈਂਦੀ ਹੈ।
ਆਰਨੇਤ ਮਤਲਬ ਤੁਹਾਡੇ ਇੱਕ ਉਹ ਕਲਾਕਾਰਾਂ ਵਾਂਗੂ ਨਹੀਂ, ਤੁਹਾਡਾ ਤਾਂ ਇੱਕ ਪ੍ਰਬੰਧਕ ਹੈ ਜੀ।
ਹਾਂਜੀ ਹਾਂਜੀ, ਪ੍ਰਬੰਧਕ ਹੈ। ਪੋਸਟਰ ਰਿਲੀਜ਼ ਕਰਨ ਵੀ ਉਹਨਾਂ ਨੇ ਪਿੰਡ 'ਚ ਹੀ ਕਰਕੇ ਆਣਾ ਹੁਣ।
ਵਾਹ ਜੀ ਵਾਹ। ਅੱਛਾ, ਇੱਕ ਬੈਸਟਾਂ ਦੇ ਲਈ ਬਾਈ ਤੁਸੀਂ ਹੈ ਨਾ, ਜਿਵੇਂ ਪਹਿਲਾਂ ਇਨਾਮ ਸੀਗਾ, ਆਪਾਂ ਪਹਿਲੇ ਇਨਾਮ ਦੀ ਗੱਲ ਕਰ ਲਈਏ 2.25 ਲੱਖ, ਸੈਕਿੰਡ ਇਨਾਮ ਹੈ ਜਿਹੜਾ 1.75 ਲੱਖ, ਤੇ ਬੈਸਟਾਂ ਦੇ ਲਈ ਹਾਰਲੇ ਮੋਟਰਸਾਈਕਲ ਰੱਖੇ ਨੇ ਬੈਸਟ ਰੇਡਰ ਤੇ ਜਾਫੀ ਦੇ ਲਈ। ਉਹ ਤੁਸੀਂ ਆਪਣੇ ਵੱਲੋਂ ਹੀ ਸੀ ਜਾਂ ਪਲੇਅਰਾਂ ਨੇ ਕਿਹਾ ਸੀ ਵੀ ਸਾਨੂੰ ਆਹ ਚੀਜ਼ ਚਾਹੀਦੀ ਹੈ?
ਨਹੀਂ, ਲੋਕਾਂ ਦੀ ਡਿਮਾਂਡ ਸੀ ਵੀ ਹੁਣ ਬੁਲਟ ਆਮ ਚੱਲ ਰਹੇ ਨੇ, ਵੀ ਤੁਸੀਂ ਥੋੜਾ ਵੱਡੇ ਲੈਵਲ ਤੇ ਲੈ ਕੇ ਜਾਓ। ਇਸ ਕਰਕੇ ਫਿਰ ਸਾਨੂੰ ਐ ਲੱਗਿਆ ਵੀ ਬੁਲਟ ਕੈਂਸਲ ਕਰਕੇ ਤਾਂ ਅਸੀਂ ਹਾਰਲੇ ਕਰ ਦਿੱਤੇ। ਪਲੇਅਰਾਂ ਦੀ ਵੀ ਡਿਮਾਂਡ ਸੀ ਵੀ ਕੁਝ ਵੱਖਰਾ ਹੋਵੇ।
ਜੀ ਜੀ।
ਹਾਂਜੀ ਹਾਂਜੀ।
ਸੋ ਇੱਕ ਬਈ ਅਸੀਂ ਹੋਰ ਦੇਖਿਆ ਨਾ ਤੁਹਾਡੇ ਨਾਲ ਸਾਡੇ ਲਾਲਾ ਜੀ, ਰਾਣਾ ਜੀ ਦੜਬਾ ਜੁੜੇ ਨੇ ਨਾ। ਲਾਲਾ ਜੀ ਇੱਧਰ ਨੂੰ ਆਏ, ਮੈਂ ਤੁਹਾਡੇ ਤੋਂ ਵੀ ਇੱਕ ਗੱਲ ਪੁੱਛਣੀ ਆ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਬਾਈ?
ਬਸ ਵਧੀਆ, ਤੁਸੀਂ ਸੁਣਾਓ, ਠੀਕ ਹੋ? ਹਾਂਜੀ ਹਾਂਜੀ।
ਵਧੀਆ, ਚੜ੍ਹਦੀ ਕਲਾ। ਅੱਛਾ, ਇੱਕ ਇਹ ਦੱਸੋ ਜੀ, ਅਸੀਂ ਨਾ ਬਹੁਤ ਘੱਟ ਦੇਖਦੇ ਹਾਂ, ਬਹੁਤ ਘੱਟ ਹੈਗੇ ਨੇ, ਆਪਾਂ ਇਹ ਨਹੀਂ ਕਹਿੰਦੇ, ਬਹੁਤ ਪ੍ਰਬੰਧਕਾਂ ਦੇ ਵਿੱਚ ਜੁੜੇ ਹੋਏ ਨੇ ਜਿਹੜੇ ਮਹਾਜਨ ਲੋਕ ਆਪਾਂ ਕਹਿੰਦੇ ਆ ਲਾਲਾ ਜੀ ਨਾ, ਇਹਨਾਂ ਕੰਮਾਂ ਤੋਂ ਮੇਰੇ ਖਿਆਲ ਵੀ ਜ਼ਿਆਦਾ ਦੂਰ ਹੀ ਰਹਿੰਦੇ ਨੇ। ਤੁਸੀਂ ਇਸ ਕਬੱਡੀ ਕੱਪ ਦੇ ਨਾਲ ਜਾਂ ਕਬੱਡੀ ਵਾਲੇ ਪਾਸੇ ਕਿਵੇਂ ਆਏ ਹੋ, ਕਿਵੇਂ ਜੁੜੇ ਹੋ ਜੀ?
ਅਸਲ 'ਚ ਜੀ ਮੈਂ ਦੜਵੇ ਤੋਂ ਰਹਿਣ ਵਾਲਾ ਜੀ, ਖਾਸ ਦੜਵੇ ਦਾ ਕੱਪ ਹੁੰਦਾ ਰਿਹਾ ਅਤੇ ਇੰਨੇ ਜੀ ਅਸੀਂ ਫਾਰਮਾ ਲਾਈਨ ਦੇ ਬੰਦੇ ਹਾਂ ਅਤੇ ਡਾਕਟਰ ਸਾਹਿਬ ਕੋਲੇ ਆਉਂਦੇ ਸੀਗੇ, ਮੈਡੀਸਨ ਦਾ ਕੰਮ ਕਰਦੇ ਹਾਂ ਅਤੇ ਦੜਵੇ ਸਿਹਾਲ ਦਾ ਕੱਪ ਜਿਹੜਾ ਬਹੁਤ ਵੱਡਾ ਕੱਪ ਹੈ ਅਤੇ ਇੰਨੇ 'ਚ ਹੀ ਅਸੀਂ ਡਾਕਟਰ ਸਾਹਿਬ ਨਾਲ ਗੱਲਬਾਤ ਹੋਣ ਲੱਗ ਗਈ। ਡਾਕਟਰ ਸਾਹਿਬ ਕਹਿੰਦੇ ਵੀ ਤੁਸੀਂ ਇੱਧਰ ਵੀ ਆਇਆ ਕਰੋ ਅਤੇ ਅਸੀਂ ਇੱਥੇ ਆਉਣ ਲੱਗ ਗਏ ਅਤੇ ਕਮੇਟੀ ਦੇ ਵਿੱਚ ਮੈਂਬਰ ਬਣੇ ਅਤੇ ਹੁਣ ਸਾਰਾ ਹੀ ਮੈਨੇਜਮੈਂਟ ਅਸੀਂ ਸਾਰੇ ਇਕੱਠੇ ਦੇਖਦੇ ਹਾਂ।
ਮਤਲਬ ਕਿ ਮੁੱਖ ਪ੍ਰਬੰਧਕਾਂ ਦੇ ਵਿੱਚ ਆ ਗਏ ਜੀ।
ਹਾਂਜੀ ਹਾਂਜੀ, ਬਿਲਕੁਲ ਮੁੱਖ ਪ੍ਰਬੰਧਕਾਂ 'ਚ ਹੈ ਜੀ।
ਜੀ ਜੀ। ਸੋ
ਸਾਰੀ ਉਰੇ ਜੋ ਵੀ ਅਰੇਂਜਮੈਂਟ ਹੋ ਰਹੀ ਹੈ ਬਹੁਤ ਵਧੀਆ ਹੋ ਰਹੀ ਹੈ ਅਤੇ ਕੱਪ ਵੀ ਬਹੁਤ ਵਧੀਆ ਰਹੂਗਾ।
ਜੀ ਜੀ, ਨਾ ਬਿਲਕੁਲ ਜੀ, ਉਹ ਤਾਂ ਅਸੀਂ ਪਹਿਲਾਂ ਕਿਹਾ ਵੀ ਲੋਕਾਂ ਨੂੰ ਉਡੀਕ ਰਹਿੰਦੀ ਹੈ ਵੀ ਸਿਹਾਲ ਪਿੰਡ ਦਾ ਅੱਧੇ ਹੁੰਦਾ ਜੇ ਪਹਿਲਾਂ ਇਹ ਨਹੀਂ ਪਤਾ ਸੀ ਵੀ ਸਿਆਲ ਹੈ ਕਿ ਸਿਹਾਲ ਹੈ, ਵੀ ਪਿੰਡ ਕਿੱਥੇ ਜਿਆ, ਪਰ ਤੁਹਾਡੀ ਕਬੱਡੀ ਨੇ ਇਹਨੂੰ ਮੈਂ ਕਹਿ ਦਈਏ ਤਾਂ ਦੁਨੀਆ ਦੇ ਨਕਸ਼ੇ ਦੇ ਉੱਤੇ ਲਿਆ ਦਿੱਤਾ।
ਹਾਂਜੀ ਹਾਂਜੀ।
ਇਹ ਵੀ ਬਾਈ ਜੀ ਬਹੁਤ ਵੱਡੀ ਗੱਲ ਤੁਹਾਡੇ ਲਈ।
ਨਹੀਂ, ਸਹੀ ਹੈ, ਧੰਨਵਾਦ ਜੀ ਤੁਹਾਡਾ, ਸਹੀ ਗੱਲ ਹੈ।
ਹਾਂਜੀ ਬਿਲਕੁਲ।
ਕਬੱਡੀ ਕਰਕੇ ਸਾਡਾ ਪਿੰਡ ਦਾ ਨਾਮ ਉੱਪਰ ਗਿਆ।
ਬਿਲਕੁਲ ਜੀ।
ਹੁਣ ਸਰਚ ਹੋਣ ਤੇ ਪਹਿਲਾਂ ਉੱਪਰ ਹੀ ਆ ਜਾਂਦਾ, ਲੋੜ ਹੀ ਨਹੀਂ ਪੈਂਦੀ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਸੋ ਧੰਨਵਾਦ ਬਾਈ ਤੁਹਾਡਾ ਜੀ।
ਧੰਨਵਾਦ।
ਜੀ। ਸੋ ਸਾਡੇ ਨਾਲ ਬਾਈ ਮੁੱਖ ਪ੍ਰਬੰਧਕਾਂ ਦੇ ਵਿੱਚੋਂ ਨੇ ਬਾਈ ਸਾਗਰ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ ਤੁਹਾਡਾ।
ਜੀ।
ਸਭ ਤੋਂ ਪਹਿਲਾਂ Rang Punjab De ਸਾਡੇ ਕੱਪ ਦੀ ਤੁਸੀਂ ਉਹ ਮੰਨ ਲਓ ਐਡ ਕਰਨ ਆਏ ਹੋ, ਵੀ ਮੰਨ ਲਓ ਲੋਕਾਂ ਤੱਕ ਪਹੁੰਚਾਉਂਗੇ, ਇਹਦਾ ਤਾਂ ਬਹੁਤ ਧੰਨਵਾਦ।
ਹਾਂਜੀ ਬਾਈ। ਜੀ ਜੀ। ਅੱਛਾ, ਕੀ ਵੱਖਰਾ ਹੈ ਜਿਹੜਾ, ਕਿਉਂਕਿ ਮੈਂ ਪਹਿਲਾਂ ਉਹਨਾਂ ਨਾਲ ਵੀ ਗੱਲ ਕਰਨੀ ਸੀ ਪਰ ਮੈਂ ਉਹ ਤੁਹਾਡੇ ਤੇ ਆ ਕੇ ਮੈਨੂੰ ਲੱਗਿਆ ਵੀ ਮੈਂ ਇਹ ਗੱਲ ਤੁਹਾਡੇ ਤੋਂ ਪੁੱਛਾਂ। ਇਸ ਵਾਰੀ ਜਿਵੇਂ ਆਪਾਂ ਕਹਿੰਦੇ ਹਾਂ ਜਦੋਂ ਅਖਾੜਾ ਹੁੰਦਾ ਹੈ ਤਾਂ ਜਿਹੜਾ ਟੂਰਨਾਮੈਂਟ ਦਾ ਉਹਦਾ ਸਹੀ ਟਾਈਮ ਨਹੀਂ ਰਹਿੰਦਾ, ਤੇ ਜਿਹੜਾ 5-7 ਲੱਖ ਰੁਪਈਆ ਆਪਾਂ ਕਲਾਕਾਰ ਨੂੰ ਦਿੰਦੇ ਹਾਂ ਤੇ ਉਹ ਵੀ ਮੇਰਾ ਖਿਆਲ ਹੈ ਵੀ ਅੱਧੇ ਘੰਟੇ ਦੇ ਵਿੱਚ ਨਿਬੜ ਜਾਂਦਾ ਹੈ। ਫਿਰ ਤੁਸੀਂ 8 ਟੀਮਾਂ ਵੀ ਨੇ ਤੇ ਆਰਨੇ ਦਾ ਅਖਾੜਾ ਵੀ ਹੈ, ਤੇ ਫਿਰ ਇਹਨੂੰ ਮੈਨੇਜ ਸਹੀ ਤਰੀਕੇ ਨਾਲ ਕਰਨ ਵਾਸਤੇ ਕੀ ਪ੍ਰਬੰਧ ਕਰ ਰਹੇ ਹੋ ਤੁਸੀਂ?
ਅਸੀਂ ਸਭ ਤੋਂ ਪਹਿਲਾਂ 80 ਕਿਲੋ ਦੇ 6 ਮੰਨ ਲਓ ਜੀ ਕਲੱਬ ਰੱਖਦੇ ਸੀ। ਇਸ ਵਾਰ ਅਸੀਂ ਓਪਨ ਦੇ ਰੱਖੇ ਨੇ 6 ਕਲੱਬ ਨਰੋਲ।
ਤੇ ਉਹਦੇ ਕਰਕੇ ਵੀ ਉਦੋਂ ਬਾਅਦ ਜਿਹੜੇ 8 ਕਲੱਬ ਕਰੇ ਨੇ, ਉਹਨਾਂ ਦੀਆਂ ਟਾਈਆਂ ਅਸੀਂ 5-4 ਦਿਨ ਪਹਿਲਾਂ ਪਾਵਾਂਗੇ ਜੀ। ਠੀਕ ਆ ਨਾ ਜੀ? ਉਹਦੇ ਕਾਰਨ ਖਿਡਾਰੀਆਂ ਨੂੰ ਬੇਨਤੀ ਉਹ ਕਰਦੇ ਆ ਵੀ ਜਦੋਂ ਵੀ ਟਾਈਆਂ ਪੈ ਗਈਆਂ ਵੀ 12 ਵਜੇ ਮੈਚ ਸ਼ੁਰੂ ਹੋ ਜਾਣ। ਵੀ ਉਹਦੇ ਕਾਰਨ ਕੀ ਹੈ ਜੀ, ਨਾਲੇ ਤਾਂ ਦੇਖੋ ਕਲਾਕਾਰ ਨੂੰ ਇੰਨੇ ਪੈਸੇ ਦਿੰਦੇ ਆਪਾਂ, 5-4 ਲੱਖ ਰੁਪਏ ਸਾਡਾ ਖਰਾਬ ਹੁੰਦਾ, ਗਾਣੇ ਦੋ ਸੁਣਦੇ ਆ। ਇਹ ਹੱਥ ਬੰਨ੍ਹ ਕੇ ਬੇਨਤੀ ਆ ਖਿਡਾਰੀਆਂ ਨੂੰ ਵੀ ਸਮੇਂ ਸਿਰ ਆਉਣ, ਸਮੇਂ ਸਿਰ ਆਪਦੇ ਮੈਚ ਖੇਡਣ ਤੇ ਛੇਤੀ ਮੈਚ ਨਿਬੜਨ।
ਤੁਸੀਂ ਕਹਿਣ ਦਾ ਮਤਲਬ ਵੀ 2-4 ਦਿਨ ਪਹਿਲਾਂ ਟਾਈਆਂ ਪਾ ਕੇ ਉਹਨਾਂ ਨੂੰ ਪਹਿਲਾਂ ਹੀ ਮੈਚ ਦੱਸ ਦਿਓਗੇ ਵੀ ਤੁਹਾਡਾ ਟਾਈਮ ਇੰਨੇ ਵਜੇ ਦਾ ਜੀ।
ਹਾਂ, ਪਹਿਲੇ ਇੰਨੇ ਵਜੇ ਲੈ ਪਾਵਾਂਗੇ ਟਾਈਆਂ, ਸਾਰੇ ਕੋਚਾਂ ਨੂੰ ਫੋਨ ਕਰਾਂਗੇ ਜੀ ਵੀ ਭਾਈ ਟਾਈਆਂ ਪੈ ਰਹੀਆਂ ਨੇ ਵੀ ਉਦੋਂ ਬਾਅਦ ਜਿਵੇਂ ਮੈਚ ਨਿਕਲਣਗੇ ਉਵੇਂ ਮੈਚ ਹੋਣਗੇ।
ਜੀ। ਬਹੁਤ ਵਧੀਆ ਬਾਈ, ਬਹੁਤ ਵਧੀਆ ਸੋਚ ਹੈ ਤੁਹਾਡੀ ਇਹ।
ਇਹ ਜ਼ਰੂਰੀ ਹੈ ਜੀ, ਕਿਉਂਕਿ ਕਲਾਕਾਰ ਨੂੰ ਇੰਨੇ ਪੈਸੇ ਦਿੰਦੇ ਆ, ਲੋਕ ਗਾਲਾਂ ਦਿੰਦੇ ਨਹੀਂ ਸਾਨੂੰ ਵੀ ਗਾਣੇ ਦੋ ਸੁਣ, ਪੈਸੇ ਇੰਨੇ ਲਾਉਂਦੇ ਹੋ ਵੀ ਸਵਾਦ ਆਉਂਦਾ ਨਹੀਂ।
ਉਹਦੇ ਨਾਲ ਨਾਲ ਨਾ ਜਿੱਥੇ ਆਪਾਂ ਕਲਾਕਾਰ ਦੇ ਟਾਈਮ ਦੀ ਆਪਾਂ ਕਦਰ ਕਰਦੇ ਹਾਂ ਨਾ ਵੀ ਉਹ ਸਮਾਂ ਵੀ ਲਈਏ, ਉਹਦੇ ਨਾਲ ਇੱਕ ਨਵੀਂ ਪਿਰਤ ਵੀ ਹੈ, ਕਿਉਂਕਿ ਕਬੱਡੀ ਨੂੰ ਹਨੇਰੇ ਤੋਂ ਬਚਾਉਣ ਦੇ ਲਈ ਮੈਨੂੰ ਲੱਗਦਾ ਵੀ ਇਹ ਇਦਾਂ ਦੇ ਉਪਰਾਲੇ ਹੋਣ ਤਾਂ ਇਹ ਵੀ ਹੋਰ ਵਧੀਆ ਹੋ ਸਕਦਾ ਜੀ।
ਹਾਂਜੀ, ਹਨੇਰੇ ਤੋਂ ਬਚਾਉਣ ਦੀ ਬਹੁਤ ਜ਼ਰੂਰ ਬਹੁਤ ਵਧੀਆ ਹੋ ਸਕਦਾ ਜੀ। ਅਸੀਂ ਵੀ ਦੇਖੋ ਟੂਰਨਾਮੈਂਟ ਹਰ ਜਗ੍ਹਾ ਟੂਰਨਾਮੈਂਟ ਦੇਖਣ ਜਾਂਦੇ ਹਾਂ ਜੀ। ਅਸੀਂ ਹਰ ਵਾਰੀ ਇਹੀ ਦੇਖਦੇ ਹਾਂ ਵੀ ਰਾਤ ਨੂੰ 12-12 ਵੱਜ ਜਾਂਦੇ ਨੇ ਜਾਂਦੇ ਹਾਂ। ਅਸੀਂ ਹੱਥ ਬੰਨ੍ਹ ਕੇ ਕਹਿੰਦੇ ਹਾਂ ਖਿਡਾਰੀ ਨੂੰ ਵੀ ਸੁਨੇਹਾ ਖੇਡੋ, ਸੱਟਾਂ ਫੇਟਾਂ ਤੋਂ ਬਚੋਗੇ, ਸੁਨੇਹਾ ਘਰੇ ਪਹੁੰਚੋਗੇ, ਖਾਣਾ ਸਹੀ ਖਾਓਗੇ ਜਾ ਕੇ। ਇਹ ਵੀ ਬਹੁਤ ਖਿਡਾਰੀਆਂ ਦਾ ਬਹੁਤ ਫਾਇਦਾ ਜੀ ਇਹ 'ਚ।
ਬਿਲਕੁਲ, ਸਭ ਦਾ ਹੀ ਹੈ ਜੀ। ਦਰਸ਼ਕ ਵਿਚਾਰੇ ਨੇ ਕਈ ਵਾਰੀ ਜਦੋਂ ਉਹਨਾਂ ਨੂੰ ਲੱਗਦਾ ਵੀ ਰਾਤ ਨੂੰ 1 ਵੱਜਣਗੇ, ਉਹ ਟਾਈਮ ਨਾਲ ਹੀ ਭੱਜ ਜਾਂਦੇ ਨੇ, ਉੱਥੇ ਫਿਰ ਇਕੱਲਾ ਜਾਲ ਰਹਿ ਜਾਂਦਾ ਨਾ ਉਹ ਦੇਖਣ ਨਹੀਂ, ਬਿਲਕੁਲ ਨਹੀਂ ਪਤਾ ਲੱਗਦਾ ਕਿਸੇ ਦਾ ਵੀ ਜੀ।
ਟਾਈਮ ਨਾਲ ਵਗ ਜਾਂਦਾ, ਸਵਾਦ ਨਹੀਂ ਆਉਂਦਾ ਜੀ। ਹਾਂਜੀ, ਸਵਾਦ ਹੀ ਨਹੀਂ ਆਉਂਦੀ ਦੇਖਣ ਦਾ ਮੈਚ।
ਬਿਲਕੁਲ ਜੀ, ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ।
ਧੰਨਵਾਦ ਜੀ।
ਹਾਂਜੀ ਮਾਸਟਰ ਜੀ, ਕੀ ਹਾਲ ਹੈ ਜੀ?
ਹਾਂਜੀ, ਬਹੁਤ ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਕਿਵੇਂ ਦਾ ਜਿਹੜਾ ਦਰਸ਼ਕਾਂ ਦੇ ਲਈ ਕਹਿ ਲਈਏ ਜਾਂ ਇੱਥੋਂ ਦੇ ਪ੍ਰਬੰਧ ਨੇ ਸਟੇਡੀਅਮ ਦੇ, ਉਹ ਫਿਰ ਤੁਸੀਂ ਦੇਖ ਰਹੇ ਹੋ, ਉਹ ਕਿਸ ਤਰ੍ਹਾਂ ਦੇ ਨੇ ਜੀ?
ਸਰ, ਪ੍ਰਬੰਧ ਅਸੀਂ ਬੈਸਟ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਵਧੀਆ ਤੋਂ ਵਧੀਆ ਹੋਣ ਪ੍ਰਬੰਧ। ਅਸੀਂ ਹਰ ਟੂਰਨਾਮੈਂਟ ਜਦੋਂ ਵੀ ਜਿਹੜੇ ਪਹਿਲਾਂ ਹੋਏ ਨੇ, ਉਹ ਤੋਂ ਬਾਅਦ ਅਸੀਂ ਬਾਅਦ 'ਚ ਇਕੱਠੇ ਹੁੰਦੇ ਹਾਂ। ਇਕੱਠੇ ਹੋ ਕੇ ਅਸੀਂ ਇਹ ਚੀਜ਼ ਨੂੰ ਅਸੈਸ ਕਰਦੇ ਹਾਂ ਵੀ ਸਾਤੋਂ ਕਮੀਆਂ ਕਿਹੜੀਆਂ ਰਹਿ ਜਾਂਦੀਆਂ ਨੇ। ਫਿਰ ਉਹ ਕਮੀਆਂ ਦੇ ਉੱਤੇ ਅਸੀਂ ਵਰਕਆਊਟ ਕਰਦੇ ਹਾਂ, ਕੰਮ ਕਰਦੇ ਹਾਂ ਵੀ ਉਹ ਕਮੀਆਂ ਨੂੰ ਅੱਗੇ ਵਾਰੀ ਉਹ ਕਮੀਆਂ ਨਾ ਹੋਣ ਅਤੇ ਅਸੀਂ ਟੂਰਨਾਮੈਂਟ ਆ ਜਿਹੜਾ ਵਧੀਆ ਤੋਂ ਵਧੀਆ ਕਰਵਾਈਏ। ਖਾਣ ਪੀਣ ਦਾ ਪ੍ਰਬੰਧ ਲਾ ਲਓ ਜਾਂ ਪਾਰਕਿੰਗ ਦਾ ਪ੍ਰਬੰਧ ਲਾ ਲਓ, ਜਾਂ ਕਿਸੇ ਨੂੰ ਆਉਂਦਾ ਬਾਹਰੋਂ ਬੰਦਾ, ਉਹਨੂੰ ਕੋਈ ਪ੍ਰੋਬਲਮ ਨਾ ਆਵੇ, ਉਹਨੂੰ ਸਾਡੇ ਨੰਬਰ ਦਿੱਤੇ ਹੁੰਦੇ ਨੇ ਬਕਾਇਦਾ ਵੀ ਜਿਹੜਾ ਬੰਦਾ ਆਊਗਾ ਉਹਨੂੰ ਸੌਖ ਨਾਲ ਉਰੇ ਪਹੁੰਚ ਜੇ, ਕਿਉਂਕਿ ਜਿਹੜਾ ਸਾਡਾ ਪਿੰਡ ਆ ਥੋੜ੍ਹਾ ਜਿਹਾ ਉਹਦੇ ਜਿਹੜੀ ਲੋਕੇਸ਼ਨ ਆ ਉਹਦੀ ਪ੍ਰੋਬਲਮ ਆਉਂਦੀ ਆ। ਤਾਂ ਉਹ ਸਾਰੀਆਂ ਚੀਜ਼ਾਂ 'ਤੇ ਅਸੀਂ ਵਰਕਆਊਟ ਕਰਦੇ ਹਾਂ, ਕੰਮ ਕਰਦੇ ਹਾਂ ਵੀ ਜਿਹੜਾ ਸਾਡਾ ਟੂਰਨਾਮੈਂਟ ਆ ਵਧੀਆ ਤੋਂ ਵਧੀਆ ਹੋਵੇ। ਬਾਕੀ ਸਾਡੇ ਪ੍ਰਬੰਧਕ ਨੇ ਜਿਹੜੇ ਸਾਰੇ ਬਹੁਤ ਵਧੀਆ ਨੇ। ਅਸੀਂ ਯਾਨੀ ਕਿ ਇਕੱਠੇ ਹੋ ਕੇ ਨਾ ਸਾਡਾ ਇੱਕ ਗਰੁੱਪ ਆ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਆਪਦੇ ਵੱਲੋਂ ਬੈਸਟ ਕਰਦੇ ਹਾਂ ਵੀ ਜਿਹੜਾ ਸਾਡਾ ਟੂਰਨਾਮੈਂਟ ਆ ਉਹ ਪੰਜਾਬ ਪੱਧਰ 'ਤੇ ਤਾਂ ਹੈਗੀ ਆ, ਦੁਨੀਆ ਪੱਧਰ 'ਤੇ ਵੀ ਇੰਨਾ ਮਸ਼ਹੂਰ ਹੋ ਜੇ ਵੀ ਪਤਾ ਲੱਗੇ ਵੀ ਬਹੁਤ ਵਧੀਆ ਟੂਰਨਾਮੈਂਟ।
ਬਿਲਕੁਲ ਜੀ, ਬਿਲਕੁਲ। ਧੰਨਵਾਦ ਜੀ ਤੁਹਾਡਾ ਜੀ।
Thank you.
ਸੋ ਇੱਕ ਡਾਕਟਰ ਸਾਹਿਬ ਆਪਣੇ ਨਾ ਮੁੱਖ ਪ੍ਰਬੰਧਕਾਂ ਦੇ ਵਿੱਚ ਕਹਿ ਲਈਏ ਜਾਂ ਮੇਨ ਪ੍ਰਮੋਟਰ ਕਹਿ ਲਈਏ ਆਪਣੇ ਟੂਰਨਾਮੈਂਟ ਦੇ ਸਪਾਂਸਰ ਬਾਈ ਚਮਕੌਰ ਘੁਮਾਣ ਜੀ ਹੈ ਨਾ, ਤੇ ਫਿਰ ਉਹਨਾਂ ਨੇ ਆਉਣਾ ਹੈ, ਕਦੋਂ ਆਉਣਾ ਹੈ?
ਉਹਨਾਂ ਨੇ 29 ਤਰੀਕ ਨੂੰ ਆ ਜਾਣਾ ਜੀ, ਕਬੱਡੀ ਕੱਪ ਲਈ ਉਹ ਆ ਰਹੇ ਨੇ, ਸਿਹਾਲ ਕੱਪ ਲਈ ਉਹ 29 ਤਰੀਕ ਨੂੰ ਜਨਵਰੀ ਨੂੰ ਉਹਨਾਂ ਨੇ ਆ ਜਾਣਾ ਇੱਥੇ।
ਤੇ ਵਾਰਤਾਲਾਪ ਚੱਲਦੀ ਰਹਿੰਦੀ ਹੈ ਜੀ?
ਹਾਂਜੀ, ਵਾਰਤਾਲਾਪ ਚੱਲਦੀ ਰਹਿ ਰਹੀ ਹੈ, ਸਾਹੀ ਆ ਰਹੇ ਨੇ ਸਾਰੇ। ਐਤਕੀ ਇੱਕ ਤੁਹਾਨੂੰ ਨਵੀਂ ਗੱਲ ਦੱਸਾਂ, ਭੂਰੀ ਸੰਨਾ ਵਾਲੇ ਨੇ ਪਹਿਲੀ ਵਾਰ ਕੱਪ ਖੇਡਣਾ ਸਿਹਾਲ ਦਾ ਅੱਗੇ।
ਵਾਹ ਜੀ ਵਾਹ।
ਮੈਨੂੰ ਲੱਗਦਾ 5 ਤੋਂ 6 ਸਾਲਾਂ ਬਾਅਦ ਇੰਡੀਆ ਆ ਰਿਹਾ, ਉਹ ਪਹਿਲਾ ਕੱਪ ਸਿਹਾਲ ਖੇਡੂ।
ਵਾਹ ਜੀ ਵਾਹ। ਹੋਰ ਵੀ ਪਹਿਲਾਂ ਵੀ ਦੇਖਿਆ ਸੀ ਆਪਾਂ, ਕਾਫੀ ਖਿਡਾਰੀ ਸੀ ਜਿਹੜੇ ਸੱਟਾਂ ਤੋਂ ਬਾਅਦ ਵੀ ਜਾਂ ਕਾਫੀ ਸਮੇਂ ਬਾਅਦ ਇੱਥੇ ਖੇਡੇ ਜੀ।
ਹਾਂਜੀ, ਦੁੱਲਾ ਖੇਡਿਆ ਕਾਫੀ ਟਾਈਮ ਬਾਅਦ।
ਹਾਂਜੀ।
ਉਹਨੇ ਵੀ ਇੰਡੀਆ ਦਾ ਸੀਜ਼ਨ ਪਹਿਲਾਂ ਆਪਣੇ ਤੇ ਸ਼ੁਰੂ ਕੀਤਾ ਸੀ।
ਬਿਲਕੁਲ ਜੀ ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡੀ ਸਾਰੀ ਟੀਮ ਦਾ ਜੀ।
Thank you ਜੀ ਸਰ, ਧੰਨਵਾਦ ਤੁਹਾਡਾ।